ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ Kissan Salahkar ਪ੍ਰਦੀਪ ਚਾਰ। ਤੇ ਅੱਜ ਦੀ ਵੀਡੀਓ ਦੇ ਅੰਦਰ ਮੈਂ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੀ ਨਵੀਂ ਵੈਰਾਈਟੀ ਜਿਹੜੀ ਕਣਕ ਦੀ ਆਈ ਹੈ PBW 872, ਉਹਦੀ ਜਾਣਕਾਰੀ ਦੇਣ ਜਾ ਰਿਹਾ। ਤਿੰਨ ਚਾਰ ਚੀਜ਼ਾਂ ਹੈਗੀਆਂ, ਤਿੰਨ ਚਾਰ ਚੀਜ਼ਾਂ ਦੇ ਉੱਤੇ ਆਪਾਂ ਲੋਕ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਅੰਦਰ। ਪਹਿਲੀ ਗੱਲ ਕਿ ਜੇ ਆਪਾਂ ਗੱਲ ਕਰੀਏ ਕਿ 872 ਜੋ ਹੈ 152 ਦਿਨ ਲੈਂਦੀ ਹੈ। ਦੂਜੀ ਜੋ ਚੀਜ਼ ਹੈ ਕਿ ਆਪਾਂ ਇਹਦੀ ਬਿਜਾਈ ਜਿਹੜੀ ਹੈਗੀ ਉਹ ਆਪਾਂ 25 ਅਕਤੂਬਰ ਤੋਂ ਲੈ ਕੇ 15 ਨਵੰਬਰ ਦੇ ਵਿਚਾਲੇ ਆਪਾਂ ਇਹਦੀ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ। ਤੀਜੀ ਜੋ ਚੀਜ਼ ਹੈ ਉਹ ਕਿ ਕਿਹੜੇ ਏਰੀਆ ਦੇ ਅੰਦਰ ਆਪਾਂ ਇਹਨੂੰ ਲਗਾ ਸਕਦੇ ਹਾਂ, ਤਾਂ ਤੁਸੀਂ ਲੋਕ ਹਰਿਆਣਾ, ਪੰਜਾਬ, ਯੂਪੀ ਔਰ ਇੱਧਰ ਆਪਣਾ ਹਨੂਮਾਨਗੜ੍ਹ ਅਤੇ ਗੰਗਾਨਗਰ ਵਾਲੇ ਏਰੀਆ ਦੇ ਅੰਦਰ ਆਪਾਂ ਇਹਦੀ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ। ਔਰ ਇੱਕ ਸਭ ਤੋਂ ਵਧੀਆ ਗੱਲ ਕਿ ਇਹਦੀ ਜੋ ਹਾਈਟ ਹੈ ਉਹ ਨੋਰਮਲ ਹਾਈਟ ਹੈ ਕਿ 100 ਸੈਂਟੀਮੀਟਰ ਦੇ ਆਸੇ-ਪਾਸੇ ਇਹਦੀ ਹਾਈਟ ਹੈ, ਨੋਰਮਲ ਹਾਈਟ ਦੇ ਅੰਦਰ ਹੈ, ਜਿਹਦੇ ਕਰਕੇ ਜਿਹੜੀ ਇਹਦੀ ਡਿੱਗਣ ਦੀ ਸਮੱਸਿਆ ਹੈ ਇਸ ਕਣਕ ਦੇ ਅੰਦਰ ਬਹੁਤ ਘੱਟ ਹੈ ਕਿ ਨਾ ਦੇ ਬਰਾਬਰ ਹੈ। ਤਾਂ ਇਹ ਬਹੁਤ ਵਧੀਆ ਗੱਲ ਹੈ ਇਸ ਵੈਰਾਈਟੀ ਦੀ। ਔਰ ਇੱਕ ਹੋਰ ਖਾਸ ਗੱਲ ਕਿ ਰੋਟੀ ਵਾਸਤੇ ਇਹ ਵੈਰਾਈਟੀ ਜਿਹੜੀ ਹੈਗੀ 872 ਬਹੁਤ ਵਧੀਆ ਹੈ। ਜ਼ਿੰਕ ਅਤੇ ਲੋਹੇ ਦੀ ਮਾਤਰਾ ਇਸ ਵੈਰਾਈਟੀ ਦੇ ਅੰਦਰ ਦੂਜੀ ਵੈਰਾਈਟੀਆਂ ਦੇ ਮੁਕਾਬਲੇ ਬਹੁਤ ਵਧੀਆ ਹੈ। ਮਤਲਬ ਜਦੋਂ ਵੀ ਕੋਈ ਨਵਾਂ ਬੀਜ ਆਉਂਦਾ ਹੈ, ਚਾਹੇ ਤਾਂ ਉਹ ਆਪਣਾ ਹਰਿਆਣਾ ਦੀ ਵੈਰਾਈਟੀ ਹੈ, ਚਾਹੇ ਉਹ ਪੰਜਾਬ ਦੀ ਵੈਰਾਈਟੀ ਹੈ, ਤਾਂ ਆਪਾਂ ਸਭ ਤੋਂ ਪਹਿਲਾਂ ਇਹੀ ਗੱਲ ਕਰਦੇ ਹੁੰਦੇ ਹਾਂ ਕਿ ਯਾਰ ਉਹਦਾ ਝਾੜ ਕਿੰਨਾ ਹੈ। ਤਾਂ ਜੇ ਆਪਾਂ ਇੱਕ ਨੋਰਮਲ ਸਥਿਤੀ ਦੇ ਅੰਦਰ ਗੱਲ ਕਰੀਏ, ਇੱਕ ਨੋਰਮਲ ਮੈਨੇਜਮੈਂਟ ਦੇ ਅੰਦਰ ਜੇ ਆਪਾਂ ਗੱਲ ਕਰੀਏ, ਤਾਂ ਇਸ ਵੈਰਾਈਟੀ ਦਾ 872 ਦਾ ਜਿਹੜਾ ਝਾੜ ਹੈ ਉਹ 24.5 ਤੋਂ ਲੈ ਕੇ 25 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦਾ ਝਾੜ ਜਿਹੜਾ ਆ ਸਕਦਾ ਹੈ, ਜਿਹੜਾ ਇੱਕ ਨੋਰਮਲ ਮੈਨੇਜਮੈਂਟ ਦੇ ਅੰਦਰ। ਨੋਰਮਲ ਮੈਨੇਜਮੈਂਟ ਦਾ ਅਰਥ ਹੋ ਗਿਆ ਕਿ ਇੱਕ ਨੋਰਮਲ ਖਾਦ ਹੋ ਗਿਆ, ਨੋਰਮਲ ਪਾਣੀ ਹੋ ਗਿਆ, ਦਰਮਿਆਨੀ ਜ਼ਮੀਨ ਹੋ ਗਈ, ਤਾਂ ਉਹ ਜਿਹੜੀ ਚੀਜ਼ਾਂ ਹੈਗੀਆਂ ਉਹ ਨੋਰਮਲ ਪ੍ਰਬੰਧਨ ਦੀ ਆਪਾਂ ਗੱਲ ਕਰ ਰਹੇ ਹਾਂ, ਨੋਰਮਲ ਮੈਨੇਜਮੈਂਟ ਦੀ ਜਿੱਥੇ ਆਪਾਂ ਲੋਕ ਗੱਲ ਕਰ ਰਹੇ ਹਾਂ। ਅਬ ਆ ਗਈ ਗੱਲ ਕਿ ਹਾਈ ਮੈਨੇਜਮੈਂਟ। ਹਾਈ ਮੈਨੇਜਮੈਂਟ ਦੇ ਅੰਦਰ ਕੀ ਆਊਗਾ ਕਿ ਖਾਦ, ਮਤਲਬ ਜ਼ਿਆਦਾ ਖਾਦ, ਅਰਲੀ ਸੋਇੰਗ ਯਾਨੀ ਕਿ ਜਲਦੀ ਇਹਦੀ ਬਿਜਾਈ ਜੋ ਮਤਲਬ ਕਰਨਾ, ਠੀਕ ਹੈ, ਜ਼ਮੀਨ ਵਾਹਣ ਵਧੀਆ ਹੈ, ਪਾਣੀ ਚੰਗਾ ਹੈ, ਤਾਂ ਇਹ ਹੋ ਗਿਆ ਕਿ ਵਧੀਆ ਮੈਨੇਜਮੈਂਟ ਜਿਹਦੀ ਆਪਾਂ ਗੱਲ ਕਰ ਰਹੇ ਹਾਂ। 2024-25 ਦੇ ਅੰਦਰ ਇੱਕ ਪ੍ਰੀਖਣ ਕੀਤਾ ਗਿਆ ਸੀ। ਕੀ ਪ੍ਰੀਖਣ ਕੀਤਾ ਗਿਆ ਕਿ ਜਿਹੜੀ PBW 872 ਹੈ ਉਹਦੇ ਨਾਲ DBW 327, DBW 371, DBW 372 ਔਰ DBW 187, ਇਹਨਾਂ ਵੈਰਾਈਟੀਆਂ ਨੂੰ PBW 872 ਦੇ ਨਾਲ ਬਿਜਾਈ ਕੀਤੀ ਗਈ ਸੀ। ਜਿਹੜਾ ਮਤਲਬ ਇਹਦਾ ਰਿਜ਼ਲਟ ਆਇਆ ਕਿ ਲਾਸਟ ਦੇ ਅੰਦਰ ਜੇ ਆਪਾਂ ਯੀਲਡ ਦੀ ਗੱਲ ਕਰੀਏ ਤਾਂ ਯੀਲਡ ਜਿਹੜਾ ਹੈਗਾ ਸੀ ਉਹ PBW 872 ਦਾ ਜਿਹੜੀ ਪੈਦਾਵਾਰ ਸੀ ਉਹ ਬਹੁਤ ਵਧੀਆ ਸੀ। ਠੀਕ ਹੈ, ਦੂਜੀ ਵੈਰਾਈਟੀਆਂ ਦਾ ਵੀ ਝਾੜ ਵਧੀਆ ਸੀ, ਲੇਕਿਨ ਜੇ ਆਪਾਂ ਇਸ ਵੈਰਾਈਟੀ ਦੀ ਗੱਲ ਕਰੀਏ ਤਾਂ 32 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਵੈਰਾਈਟੀ ਦਾ ਝਾੜ ਉਸ ਪ੍ਰੀਖਣ ਦੇ ਅੰਦਰ ਆਪਾਂ ਨੂੰ ਮਿਲਿਆ ਸੀ।
ਤਾਂ ਇਹ ਚੀਜ਼ ਸੀ ਕਿ ਇਹ ਮਤਲਬ 872 ਦੇ ਮੁਕਾਬਲੇ ਦੂਜੀ ਵੈਰਾਈਟੀਆਂ ਦਾ ਜਿਹੜਾ ਝਾੜ ਹੈ, ਉਹ ਥੋੜ੍ਹਾ ਜਿਹਾ ਘੱਟ ਸੀ। ਦੂਜੀ ਵੈਰਾਈਟੀਆਂ ਦਾ ਝਾੜ ਵੀ ਵਧੀਆ ਸੀ, ਲੇਕਿਨ 872 ਦੇ ਮੁਕਾਬਲੇ ਉਹਨਾਂ ਦਾ ਝਾੜ ਘੱਟ ਸੀ। ਇਹਦੇ ਅੰਦਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਜੇ ਆਪਾਂ ਗੱਲ ਕਰੀਏ ਕਿ 1000 ਦਾਣਿਆਂ ਦਾ ਜਿਹੜਾ ਵਜ਼ਨ ਹੈ ਇਸ ਵੈਰਾਈਟੀ ਦੇ ਅੰਦਰ, ਉਹ 40 ਤੋਂ ਲੈ ਕੇ 48 ਗ੍ਰਾਮ ਤੱਕ ਹੈ। ਆਮ ਰੂਟੀਨ ਦੇ ਅੰਦਰ ਇਹ 40, 38, 40 ਇੱਥੋਂ ਤੱਕ ਰਹਿੰਦਾ ਹੈ, ਲੇਕਿਨ ਜੇ ਆਪਾਂ ਇਹਦੇ 1000 ਦਾਣਿਆਂ ਦੀ ਵਜ਼ਨ ਦੀ ਗੱਲ ਕਰੀਏ ਤਾਂ 40 ਤੋਂ ਲੈ ਕੇ 48 ਗ੍ਰਾਮ ਦੇ ਜਿਹੜੇ ਹੈ ਉਹ ਵਜ਼ਨ ਹੈਗਾ, ਜਿਹਦੇ ਕਰਕੇ ਕੀ ਹੈ ਕਿ ਇਹ ਝਾੜ ਦੇਣ ਵਾਲੀ ਵੈਰਾਈਟੀ ਹੈ, ਬਹੁਤ ਵਧੀਆ ਵੈਰਾਈਟੀ ਹੈ। ਔਰ ਆਪਾਂ ਗੱਲ ਕਰੀਏ ਯੈਲੋ ਰਸਟ ਦੇ ਲਈ, ਇਹ ਵੈਰਾਈਟੀ ਮਤਲਬ ਆਹ ਕਹਿ ਸਕਦੇ ਹਾਂ ਕਿ ਸਹਿਨਸ਼ੀਲ ਹੈ, ਬਹੁਤ ਘੱਟ ਮਾਤਰਾ ਦੇ ਅੰਦਰ ਜਾਂ ਨਾ ਦੇ ਬਰਾਬਰ ਇਹਦੇ ਉੱਤੇ। 'ਚ ਇੱਕੋ ਹੀ ਚੀਜ਼ ਹੈ ਕਿ ਮੈਂ ਮਤਲਬ ਜਿਹੜਾ ਤੁਹਾਨੂੰ ਨਾਰਮਲ ਝਾੜ ਹੈ ਇਹ ਆਪਣਾ 24, 24.5 ਕੁਇੰਟਲ ਔਰ ਹਾਈਐਸਟ ਝਾੜ, ਯਾਨੀ ਕਿ ਇਸ ਵੈਰਾਈਟੀ ਦੀ ਜਿਹੜੀ ਝਾੜ ਦੇਣ ਦੀ ਸ਼ਮਤਾ ਹੈ, ਉਹ 32 ਕੁਇੰਟਲ ਤੱਕ ਦੀ ਇਹਦੀ ਜਿਹੜੀ ਹੈ ਉਹ ਸ਼ਮਤਾ ਹੈਗੀ। ਕਰਦਾ ਝਾੜ ਜਿਹੜਾ ਨਿਰਭਰ ਕਰਦਾ ਹੈ, ਉਹ ਆਪਣੇ ਮੈਨੇਜਮੈਂਟ ਦੇ ਉੱਤੇ ਨਿਰਭਰ ਕਰਦਾ ਹੈ ਕਿ ਆਪਾਂ ਖਾਦ ਕਿੰਨੀ ਦੇ ਰਹੇ ਹਾਂ, ਆਪਾਂ ਉਹਦੀ ਬਿਜਾਈ ਕਦੋਂ ਕਰ ਰਹੇ ਹਾਂ, ਆਪਣੀ ਜ਼ਮੀਨ ਕਿਹੋ ਜਿਹੀ ਹੈ, ਆਪਣਾ ਪਾਣੀ ਕਿਹੋ ਜਿਹਾ ਹੈ, ਔਰ ਅੱਗੇ ਮੌਸਮ ਦੇ ਉੱਤੇ ਜਿਹੜੀ ਚੀਜ਼ ਰਹਿੰਦੀ ਹੈ, ਉਹ ਸਾਰੀ ਦੀ ਸਾਰੀ ਮੌਸਮ ਦੇ ਉੱਤੇ ਨਿਰਭਰ ਹੈ। ਇਹ ਜਿਹੜਾ ਝਾੜ ਮੈਂ ਦੱਸਿਆ, ਉਹ ਤੁਹਾਨੂੰ ਇਹ ਇੱਕ ਪ੍ਰੀਖਣ ਦੇ ਮੁਤਾਬਿਕ ਮੈਂ ਤੁਹਾਨੂੰ ਦੱਸਿਆ, ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੇ ਪ੍ਰੀਖਣ ਕੀਤੇ ਗਏ ਸੀ, ਉਹਦੇ ਮੁਤਾਬਿਕ ਮੈਂ ਤੁਹਾਨੂੰ ਇਹ ਝਾੜ ਦੱਸੇ ਹੋਏ ਨੇ। ਔਰ ਦੂਜੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਜਦੋਂ ਵੀ ਆਪਾਂ ਕੋਈ ਵੀ ਨਵਾਂ ਬੀਜ ਲਗਾਉਣਾ ਹੈ ਤਾਂ ਦੋ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਹੈ ਕਿ ਇੱਕ, ਨਵਾਂ ਬੀਜ ਜਦੋਂ ਵੀ ਆਪਾਂ ਲਗਾ ਰਹੇ ਹਾਂ ਤਾਂ ਬੀਜ ਸੋਧ ਕੇ ਹਮੇਸ਼ਾ ਬਿਜਾਈ ਕਰੋ ਉਹਦੀ, ਨੰਬਰ 1। ਨੰਬਰ 2, ਇਹ ਵੈਰਾਈਟੀ ਨਵੀਂ ਵੈਰਾਈਟੀ ਹੈ ਤਾਂ ਕੋਸ਼ਿਸ਼ ਆਹੀ ਕਰੋ ਕਿ ਇਹਦਾ ਜਿਹੜਾ ਆਪਾਂ ਬਿਜਾਈ ਕਰਨੀ ਹੈ ਉਹ ਅੱਧਾ ਕਿੱਲਾ, ਕਿੱਲਾ, 2 ਕਿੱਲਾ, ਇੱਥੋਂ ਤੱਕ ਹੀ ਆਪਾਂ ਨੂੰ ਬਿਜਾਈ ਕਰਨੀ ਹੈ। ਆਪਾਂ ਨੂੰ ਵੱਡੇ ਪੱਧਰ ਦੇ ਉੱਤੇ ਆਪਾਂ ਨੂੰ ਇਸ ਵੈਰਾਈਟੀ ਦੀ ਬਿਜਾਈ ਆਪਾਂ ਨੂੰ ਨਹੀਂ ਕਰਨੀ। ਅਗਲੇ ਸਾਲ ਤੱਕ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜਾਊਗਾ ਵੀ ਇਹਦੇ ਵਾਸਤੇ ਆਪਾਂ ਨੂੰ ਮਤਲਬ ਕਿਹੜੀ ਜ਼ਮੀਨ ਦੀ ਲੋੜ ਹੈ, ਕਦੋਂ ਆਪਾਂ ਇਹਦੀ ਬਿਜਾਈ ਕਰਨੀ ਹੈ, ਇਹ ਖਾਦ ਦੀ ਮਾਤਰਾ ਕਿੰਨੀ ਇਹਨੂੰ ਚਾਹੀਦੀ ਹੈ। ਤਾਂ ਆਹ ਸਾਰੀ ਚੀਜ਼ਾਂ ਦਾ ਅਗਲੇ ਸਾਲ ਤੱਕ ਆਪਾਂ ਨੂੰ ਪਤਾ ਲੱਗ ਜਾਊਗਾ, ਜਿਹਦੇ ਕਰਕੇ ਆਪਾਂ ਅਗਲੇ ਸਾਲ ਇਹਦਾ ਝਾੜ ਆਪਾਂ ਹੋਰ ਵਧੀਆ ਲੈ ਸਕਦੇ ਹਾਂ। ਤਾਂ ਆਹੀ ਸੀ ਮੇਰੇ ਵੱਲੋਂ ਕਿ ਜਿਹੜੀ ਨਵੀਂ ਵੈਰਾਈਟੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ PBW 872 ਦੀ ਜਿਹੜੀ ਜਾਣਕਾਰੀ ਦਿੱਤੀ ਹੈ, ਤਾਂ ਇਹ ਆਪਣੇ ਲਈ ਬਹੁਤ ਮਹੱਤਵਪੂਰਨ ਸੀ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਜਵਾਨ, ਜੈ ਕਿਸਾਨ।